ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਪਨੀਰ ਪਕੌੜੇ। ਪਨੀਰ ਪਕੌੜੇ ਬਣਾਉਣ ਵਾਸਤੇ ਇੱਧਰ ਆਪਾਂ ਪਨੀਰ ਲੈ ਲਿਆ। ਪਨੀਰ ਜਿਹੜਾ ਆਪਾਂ ਘਰ ਦਾ ਬਣਾਇਆ ਸੀ। ਹੁਣ ਇਹਦੇ ਆਪਾਂ ਕਾਚੂ ਦੇ ਨਾਲ ਇੱਦਾਂ ਛੋਟੇ ਛੋਟੇ ਪੀਸ ਕਰ ਲਾਂਗੇ। ਇੱਧਰ ਜਿਹੜਾ ਪਨੀਰ ਸੀ, ਆਪਾਂ ਉਹਦੇ ਇੱਦਾਂ ਪੀਸ ਕਰ ਲਏ ਨੇ। ਹੁਣ ਇਹਦੇ ਆਪਾਂ ਬਹੁਤ ਹੀ ਟੇਸਟੀ ਪਕੌੜੇ ਬਣਾਵਾਂਗੇ। ਨਾਲ ਹੀ ਹੁਣ ਇੱਧਰ ਆਪਾਂ ਇੱਕ ਡੋਂਗਾ ਲੈ ਲਿਆ, ਇਹਦੇ ਵਿੱਚ ਆਪਾਂ ਬੇਸਣ ਪਾਵਾਂਗੇ। ਨਾਲ ਹੀ ਇੱਧਰ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਲਾਲ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਨਮਕ। ਨਾਲ ਹੀ ਇੱਧਰ ਆਪਾਂ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ ਵਿੱਚ। ਇੱਧਰ ਹੁਣ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਪਾਣੀ ਪਾ ਕੇ ਵਿੱਚ ਇਹਦਾ ਇੱਕ ਆਪਾਂ ਘੋਲ ਤਿਆਰ ਕਰ ਦਾਂਗੇ। ਬਿਲਕੁਲ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਘੱਟ ਮਸਾਲਿਆਂ ਦੇ ਵਿੱਚ। ਜਿਹੜਾ ਘੋਲ ਸੀ ਆਪਾਂ ਤਿਆਰ ਕਰ ਲਿਆ। ਨਾਲ ਇੱਧਰ ਜਿਹੜੇ ਪਨੀਰ ਸੀ ਉਹ ਵੀ ਆਪਾਂ ਰੱਖ ਲਿਆ। ਇੱਧਰ ਜਿਹੜਾ ਗੈਸ ਉੱਪਰ ਆਪਾਂ ਤੇਲ ਰੱਖਿਆ ਸੀ, ਆਪਣਾ ਗਰਮ ਹੋ ਚੁੱਕਿਆ ਵੇ। ਹੁਣ ਜਿਹੜੇ ਇੱਧਰ ਪਨੀਰ ਪਕੌੜੇ ਨੇ ਆਪਾਂ ਫਰਾਈ ਕਰਾਂਗੇ ਇੱਧਰ ਬੇਸਣ ਦੇ ਵਿੱਚ ਪਾ ਕੇ। ਨਾਲ ਇੱਧਰ ਆਪਾਂ ਤੇਲ ਦੇ ਵਿੱਚ ਪਾਵਾਂਗੇ। ਇੱਧਰ ਜਿਹੜੇ ਬ੍ਰੈਡ ਪਕੌੜੇ ਆਪਣੇ ਫਰਾਈ ਹੋ ਚੁੱਕੇ ਨੇ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੇ ਨੇ। ਇੱਧਰ ਜਿਹੜੇ ਪਨੀਰ ਪਕੌੜੇ ਸੀ ਆਪਣੇ ਬਣ ਚੁੱਕੇ ਨੇ। ਇੱਧਰ ਜਿਹੜੀ ਆਪਾਂ ਇੱਕ ਪਲੇਟ ਲਈ ਹੈ, ਇਹਦੇ 'ਚ ਰੈੱਡ ਸੌਸ ਆਪਾਂ ਪਾ ਲਈ ਸੀ। ਹੁਣ ਜਿਹੜੇ ਪਨੀਰ ਪਕੌੜੇ ਨੇ ਆਪਾਂ ਵਿੱਚ ਰੱਖਾਂਗੇ।
ਨਾਲ ਰੱਖਾਂਗੇ ਆਪਾਂ ਚਾਹ। ਨਾਲ ਬਣਾਈ ਆਪਾਂ ਚਾਹ। ਚਾਹ ਦੇ ਨਾਲ ਬਹੁਤ ਹੀ ਟੇਸਟੀ ਲੱਗਦੇ ਨੇ। ਤੁਸੀਂ ਵੀ ਟਰਾਈ ਕਰਕੇ ਜ਼ਰੂਰ ਵੇਖਿਆ ਕਰੋ। ਇੱਧਰ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।